ਕਿੰਨੂ ਦਾ ਮੌਸਮ ਹੈ, ਤੁਸੀਂ ਆਮ ਤੌਰ ਤੇ ਮੰਡੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਕਿੰਨੂ ਦੇਖਦੇ ਹੋ ਤੇ ਵੱਡੀ ਮਾਤਰਾ ਦੇ ਵਿੱਚ ਆ ਰਿਹਾ ਹੈ। ਤੇ ਪਿੱਛੇ ਜੇ ਇਹ ਕਿਸਾਨਾਂ ਵੱਲੋਂ ਸ਼ਿਕਾਇਤ ਵੀ ਆ ਰਹੀ ਹੈ ਜਾਂ ਕਿਸਾਨ ਵਿਰੋਧ ਵੀ ਕਰ ਰਹੇ ਨੇ ਕਿ ਉਹਨਾਂ ਨੂੰ ਇਸ ਵਾਰ ਜਿਹੜਾ ਕਿੰਨੂ ਦਾ ਰੇਟ ਨਹੀਂ ਮਿਲ ਰਿਹਾ, ਤੇ ਇਹਦਾ ਕੀ ਕਾਰਨ ਹੈ, ਕਿ ਇਸ ਵਾਰ ਜਿਹੜਾ ਕਿੰਨੂ ਦੀ ਪੈਦਾਵਾਰ ਵੱਧ ਹੋਈ ਹੈ ਜਾਂ ਕੋਈ ਹੋਰ ਕਾਰਨ ਹੈ, ਇਸ ਸਾਰੇ ਜਿਹੜਾ ਹੈ ਪ੍ਰੋਸੈਸ ਬਾਰੇ ਜਾਣਕਾਰੀ ਲੈਣ ਦੀ ਤੇ ਇਹਦੇ ਨਾਲ ਹੀ ਕਿ ਬਾਗਬਾਨੀ ਵਿਭਾਗ ਜਾਂ ਸਰਕਾਰ ਇਹਦੇ ਲਈ ਕੀ ਕਰ ਰਹੀ ਹੈ, ਇਹ ਸਾਰੀ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਡਾਇਰੈਕਟਰ ਸਾਹਿਬ ਨੇ ਬਾਗਬਾਨੀ ਵਿਭਾਗ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਜਿਹੜਾ ਕਿੰਨੂ ਦੀ ਪੈਦਾਵਾਰ ਇਸ ਵਾਰ ਜ਼ਿਆਦਾ ਹੋਈ ਹੈ ਜਾਂ ਕੋਈ ਹੋਰ ਕਾਰਨ ਹੈ ਕਿ ਕਿਸਾਨ ਨੂੰ ਜਿਹੜਾ ਉਸਦਾ ਰੇਟ ਨਹੀਂ ਲੱਗ ਰਿਹਾ ਤੇ ਮਹਿਕਮਾ ਜਿਹੜਾ ਇਹਦੇ ਲਈ ਕੀ ਕਰ ਰਿਹਾ ਹੈ?
ਇਸ ਤਰ੍ਹਾਂ ਜੀ ਕਿ ਕਿੰਨੂ ਕਰੀਬ 10 ਤੋਂ 11 ਲੱਖ ਟਨ ਪੈਦਾਵਾਰ ਹੁੰਦੀ ਆ। ਪਿਛਲਾ ਸਾਲ ਇਹਦਾ ਔਨ ਈਅਰ ਸੀ, ਇਹ ਇੱਕ ਸਾਲ ਵੱਧ ਲੱਗਦਾ, ਇੱਕ ਸਾਲ ਥੋੜ੍ਹਾ ਘੱਟ ਲੱਗਦਾ। ਪਿਛਲੇ ਸਾਲ ਕਿੰਨੂ ਦਾ ਮੰਡੀ 'ਚ ਬਹੁਤ ਗਲੱਟ ਆਇਆ, ਉਹਦੇ ਨਾਲ ਕਿਸਾਨਾਂ ਨੂੰ ਥੋੜ੍ਹਾ ਜਿਹਾ ਰੇਟ ਘੱਟ ਮਿਲਿਆ। ਉਹ ਘੱਟ ਮਿਲਣਾ ਥੋੜ੍ਹਾ ਉਤਸ਼ਾਹ ਘੱਟ ਜਾਂਦਾ, ਥੋੜ੍ਹੀ ਸੇਵਾ ਕਰਨੀ ਵੀ ਘਟਾ ਦਿੰਦੇ ਆ ਫਿਰ, ਕਿਉਂਕਿ ਪੈਸੇ ਹੋਣਗੇ ਤਾਂ ਤਾਂ ਹੀ ਉਹ ਉਹਦੀ ਮਿਹਨਤ ਕਰਨਗੇ ਉਹਦੇ ਉੱਪਰ। ਇਸ ਸਾਲ ਆਫ ਈਅਰ ਆ, ਇਹਦੇ ਵਿੱਚ ਪ੍ਰੋਡਕਸ਼ਨ ਕੋਈ 20% ਦੇ ਕਰੀਬ ਘੱਟ ਦੇਖੀ ਜਾ ਰਹੀ ਹੈ, ਪਰ ਉਹਦੇ ਬਾਵਜੂਦ ਮੰਡੀ ਰੇਟ ਜਿਹੜਾ ਸ਼ੁਰੂ ਦੇ ਵਿੱਚ ਉਹ ਜ਼ਿਆਦਾ ਨਹੀਂ ਮਿਲਿਆ। ਉਹਦਾ ਕਾਰਨ ਸੀ ਕਿ ਨਾਗਪੁਰ ਸੰਤਰੇ ਦੀ ਫਸਲ ਪਹਿਲੀ ਕਾਫੀ ਜ਼ਿਆਦਾ ਬੰਪਰ ਕ੍ਰੌਪ ਸੀ, ਉਹਨਾਂ ਦਾ ਔਨ ਈਅਰ ਸੀ, ਸੋ ਉਹਦੇ ਕਰਕੇ ਮੰਡੀ 'ਚ ਪਹਿਲਾਂ ਰੇਟ ਘੱਟ ਸੀ। ਹੁਣ ਉਹ ਨਾਗਪੁਰੀ ਦੀ ਕ੍ਰੌਪ ਖਤਮ ਹੋ ਚੁੱਕੀ ਆ ਅਤੇ ਕਿੰਨੂ ਜਿਹੜਾ ਮੰਡੀ 'ਚ ਆ ਚੁੱਕਾ ਅਤੇ ਇਹਦਾ ਰੇਟ ਵੀ ਇੰਪਰੂਵ ਹੋਣਾ ਸ਼ੁਰੂ ਹੋ ਗਿਆ। ਹੁਣ ਇਹਦੇ ਨਾਲ ਅਸੀਂ ਇਹ ਦੇਖਿਆ ਕਿ ਜਿਹੜਾ ਛੋਟੇ ਸਾਈਜ਼ ਦਾ ਕਿੰਨੂ ਆ, ਜਿਹਦੀ ਅੰਦਰੂਨੀ ਕੁਆਲਿਟੀ ਚੰਗੀ ਆ ਪਰ ਸਾਈਜ਼ ਛੋਟਾ ਕਰਕੇ ਮੰਡੀ 'ਚ ਮੁੱਲ ਨਹੀਂ ਮਿਲਦਾ ਔਰ ਉਹ ਬਾਕੀ ਸੰਤਰੇ ਦੀ ਵੀ ਕੀਮਤ ਘਟਾਉਂਦਾ ਮੰਡੀ 'ਚ। ਪੰਜਾਬ ਐਗਰੋ ਇੰਡਸਟਰੀਜ਼ ਕਾਰਪੋਰੇਸ਼ਨ ਵੱਲੋਂ ਸਰਕਾਰ ਨੇ ਉਹਨਾਂ ਨੂੰ ਫੰਡਸ ਦੇ ਕੇ ਇਹਦੀ ਪ੍ਰੋਸੈਸਿੰਗ ਸਟਾਰਟ ਕਰਨ ਦਾ ਫੈਸਲਾ ਕੀਤਾ। ਐਸੇ ਹਫਤੇ, ਜਿਹੜਾ ਅਗਲਾ ਹਫਤਾ, ਇਹਦੀ ਪ੍ਰੋਸੈਸਿੰਗ ਸ਼ੁਰੂ ਕਰ ਰਹੇ ਹਾਂ। ਮੰਡੀ 'ਚ ਛੋਟੇ ਸਾਈਜ਼ ਦੇ ਕਿੰਨੂ ਦਾ 2.5 ਤੋਂ 3 ਰੁਪਈਏ ਰੇਟ ਬੜੀ ਮੁਸ਼ਕਲ ਨਾਲ ਮਿਲਦਾ, ਉਹ 'ਤੇ ਖਰਚੇ ਵੀ ਆਉਂਦੇ ਕਿਸਾਨ ਦੇ। ਅਤੇ ਇਹ ਅਸੀਂ 5 ਰੁਪਏ ਕਿੱਲੋ ਦੇ ਹਿਸਾਬ ਨਾਲ ਇਹ ਕਿੰਨੂ ਕਿਸਾਨਾਂ ਤੋਂ ਸਿੱਧਾ ਖਰੀਦ ਕੇ ਸਿਟਰਸ ਅਸਟੇਟਾਂ ਦੇ ਰਾਹੀਂ ਉਹ ਪ੍ਰੋਸੈਸ ਕਰਨ ਜਾ ਰਹੇ ਹਾਂ ਅਗਲੇ ਹਫਤੇ, ਔਰ ਉਹਦੇ ਨਾਲ ਛੋਟੇ ਸਾਈਜ਼ ਦਾ ਜਿਹੜਾ ਕਿੰਨੂ ਆ ਉਹਦੀ ਵੱਧ ਕੀਮਤ ਕਿਸਾਨਾਂ ਨੂੰ ਮਿਲੇਗੀ ਔਰ ਔਨਲਾਈਨ ਪੈਸੇ ਉਹਨਾਂ ਦੇ ਸਿੱਧੇ ਅਕਾਊਂਟ 'ਚ ਜਾਣਗੇ, ਔਰ ਨਾਲ ਦੀ ਨਾਲ ਇਹਦੀ ਵੈਲਿਊ ਐਡ ਹੋ ਕੇ ਆਮ ਪਬਲਿਕ ਵਾਸਤੇ ਵੀ ਉਹਦੇ ਜੂਸ ਦੀ ਸ਼ਕਲ ਵਿੱਚ ਉਹ ਉਪਲਬਧ ਹੋਏਗਾ।
ਤੇ ਛੋਟਾ ਕਿਸਾਨ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ, ਜਿਹਦੇ ਕੋਲ ਇਹ ਛੋਟੇ ਸਾਈਜ਼ ਦਾ ਕਿੰਨੂ ਆ, ਕਿਵੇਂ ਉਹਨੂੰ ਰੇਟ ਮਿਲ ਸਕਦਾ ਹੈ?
ਇਸ ਤਰ੍ਹਾਂ ਕਿ ਪੰਜਾਬ ਵਿੱਚ ਸਰਕਾਰ ਵੱਲੋਂ ਸਿਟਰਸ ਅਸਟੇਟਾਂ ਬਣਾਈਆਂ ਗਈਆਂ, 5 ਸਿਟਰਸ ਅਸਟੇਟਾਂ ਹੈ। ਇੱਕ ਹੁਸ਼ਿਆਰਪੁਰ ਦੇ ਵਿੱਚ ਭੁੰਗਾ ਅਸਟੇਟ ਹੈ, ਇੱਕ ਹੁਸ਼ਿਆਰਪੁਰ ਪ੍ਰੋਪਰ ਹੈ, ਇੱਕ ਮੁਕਤਸਰ ਦੇ ਵਿੱਚ ਬਾਦਲ ਹੈ, ਇੱਕ ਟਾਹਲੀਵਾਲਾ ਜੱਟਾਂ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਹੈ, ਇੱਕ ਅਬੋਹਰ ਫਾਜ਼ਿਲਕਾ ਦੇ ਵਿੱਚ। ਇਹ 5 ਅਸਟੇਟਾਂ ਦੇ ਜਿਹੜੇ ਆਫੀਸਰ ਆ, ਉਹਨਾਂ ਦੇ ਨਾਲ ਕਿਸਾਨ ਸਿੱਧਾ ਸੰਪਰਕ ਕਰਨ ਔਰ ਉਹਨਾਂ ਨੂੰ ਜਿਨ੍ਹਾਂ ਨੇ ਕਿੰਨੂ ਦੇਣਾ ਉਹਨਾਂ ਨਾਲ ਸੰਪਰਕ ਕਰਕੇ ਆਪਣਾ ਨਾਂ ਨੋਟ ਕਰਾ ਦੇਣ ਵੀ ਕਿਸ ਤਰੀਕ ਨੂੰ ਉਹਨਾਂ ਦਾ ਕਿੰਨੂ ਆਉਣਾ, ਉਹਦੀ ਸ਼ਡਿਊਲਿੰਗ ਕਰਕੇ, ਜਿੱਦਾਂ ਗੰਨਾ ਮਿੱਲਾਂ ਸ਼ਡਿਊਲਿੰਗ ਹੁੰਦੀ ਆ, ਉਸ ਢੰਗ ਨਾਲ ਲਗਾਤਾਰ ਪ੍ਰੋਸੈਸਿੰਗ ਜਿਹੜੀ ਅਗਲੇ ਹਫ਼ਤੇ ਤੋਂ ਸ਼ੁਰੂ ਕਰ ਰਹੇ ਹਾਂ ਅਸੀਂ।
ਤੇ ਇਹ ਪ੍ਰੋਸੈਸਿੰਗ ਕਿੱਥੇ ਹੋਊਗੀ ਤੇ ਕਿਹੜੇ ਯੂਨਿਟ ਇਹ ਜਿਹੜਾ ਚਾਲੂ ਹੋਣਗੇ ਤੇ ਸਰਕਾਰ ਨੇ ਕੀ ਇਹਦੀ ਹੈਲਪ ਕੀਤੀ ਹੈ?
ਹਾਂ, ਇਸ ਤਰ੍ਹਾਂ ਕਿ ਦੋ ਪ੍ਰੋਸੈਸਿੰਗ ਫੈਸਿਲਿਟੀਜ਼ ਆਲਰੇਡੀ ਪਹਿਲਾਂ ਲੱਗੀਆਂ ਸਰਕਾਰ ਵੱਲੋਂ। ਇੱਕ ਹੁਸ਼ਿਆਰਪੁਰ ਲੱਗੀ ਹੈ ਜਹਾਨ ਖੇਲਾਂ, ਇੱਕ ਅਬੋਹਰ 'ਚ ਲੱਗੀ ਆ। ਉਹ ਵੱਡੀਆਂ multipurpose fruit and vegetable processing facilities ਆ। ਉੱਥੇ ਟਮਾਟਰ, ਕਿੰਨੂ, ਐਲੋਵੇਰਾ, ਅਮਰੂਦ, ਲੀਚੀ, ਸਾਰੀ ਚੀਜ਼ ਪ੍ਰੋਸੈਸ ਹੁੰਦੀ ਆ। ਸੋ ਉਹਨਾਂ ਦੋਨੋਂ ਫੈਕਟਰੀਆਂ ਦੇ ਵਿੱਚ ਸਿਟਰਸ ਅਸਟੇਟਾਂ ਦੇ ਰਾਹੀਂ 5 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਖਰੀਦ ਕਰਕੇ ਅਤੇ ਉਹ ਕਿੰਨੂ ਜਿਹੜਾ ਉਹ ਪਹੁੰਚੇਗਾ ਅਤੇ ਉਹ ਪ੍ਰੋਸੈਸ ਹੋਏਗਾ ਅਤੇ ਉਹਦੇ ਵੱਧ ਤੋਂ ਵੱਧ ਪੈਸੇ ਜਿਹੜੇ ਉਹ ਕਿਸਾਨਾਂ ਨੂੰ ਵੀ ਮਿਲਣਗੇ ਅਤੇ ਲੋਕਾਂ ਨੂੰ ਵੀ ਫਾਇਦਾ ਉਹਦਾ ਹੋਏਗਾ। ਇਹਦਾ ਕਿੰਨੂ ਸੰਬੰਧੀ ਇੱਕ ਹੋਰ ਦੱਸਣਾ ਜ਼ਰੂਰੀ ਹੋਏਗਾ ਕਿ ਜਿੰਨੀਆਂ ਲੇਟੈਸਟ ਰਿਸਰਚਜ਼ ਹੋਈਆਂ, ਉਹਦੇ 'ਚ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਇਹਦੇ 'ਚ ਇੱਕ ਲਿਮੋਨਿਨ ਗਲੂਕੋਸਾਈਡ, ਨੈਚੁਰਲ ਫਾਈਟੋਕੈਮੀਕਲ ਕਹਿੰਦੇ ਉਹਨੂੰ, ਕੁਦਰਤੀ ਤੱਤ ਹੈ, ਉਹ 6 ਕਿਸਮ ਦੇ ਕੈਂਸਰ ਨੂੰ ਫਾਈਟ ਕਰਨ ਦੀ ਸ਼ਕਤੀ ਰੱਖਦਾ, ਕੋਲੈਸਟਰੋਲ ਨੂੰ ਘਟਾਉਣ ਦੀ ਸ਼ਕਤੀ ਹੈ ਔਰ ਨਾਲ ਦੀ ਨਾਲ ਐਂਟੀ HIV ਹੈ। ਇਹ ਸਾਰੇ ਗੁਣ ਉਹ ਕਿੰਨੂ ਦੇ ਉਸ ਤੱਤ ਦੇ ਵਿੱਚ ਹੈ ਜਿਹਦੇ 'ਚ ਕਿੰਨੂ ਬਹੁਤ ਅਮੀਰ ਆ, ਰਿਚ ਆ। ਪਿਛਲੇ ਸਮਿਆਂ 'ਚ ਇਹ ਹੁੰਦਾ ਸੀ, ਜਦੋਂ ਕਿੰਨੂ ਪ੍ਰੋਸੈਸ ਕਰਦੇ ਸੀ, ਉਹਦਾ ਛਿਲਕਾ, ਉਹਦਾ ਬੀਜ, ਸਾਰਾ ਕੁਛ ਮੁੜ ਕੇ ਵੇਸਟ ਹੁੰਦਾ ਸੀ। ਪਿਛਲੇ ਸਾਲ ਤੋਂ ਅਸੀਂ ਇਹ ਸ਼ੁਰੂ ਕੀਤਾ ਪੰਜਾਬ ਐਗਰੋ ਇੰਡਸਟਰੀ ਦੀ ਉੱਦਮ ਦੇ ਨਾਲ, ਉਹਨੂੰ ਗੜਵਾਸੂ ਤੋਂ ਅਸੀਂ ਟੈਸਟ ਕਰਵਾ ਕੇ ਉਹਨੂੰ ਉਹਦੀ ਫੀਡ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਅਸੀਂ ਸਾਊਥ ਅਫਰੀਕਾ ਨਾਲ ਕੰਟੈਕਟ ਕਰਕੇ ਅਤੇ ਆਪਣੇ ਪੰਜਾਬ ਦੇ ਜਿਹੜੇ ਐਕਸਪਰਟ ਆ ਉਹਨਾਂ ਨਾਲ ਕੰਟੈਕਟ ਕਰਕੇ ਇਹਦਾ ਐਕਸਟ੍ਰੈਕਟ ਕੱਢ ਰਹੇ ਹਾਂ ਜਿਹੜਾ ਵੇਸਟ ਹੋਇਆ ਉਹਦੇ ਵਿੱਚੋਂ। ਉਹਦੇ ਵਿੱਚ ਇਹ ਸਾਰੇ ਨਿਊਟਰਾਸਿਊਟੀਕਲ ਕੰਪਨੀਆਂ ਵਾਸਤੇ ਵੀ ਇਹਨੂੰ ਵਰਤਾਂਗੇ ਔਰ ਇਹ ਜਿਹੜੇ ਗੁਣ ਆ ਇਹਦੇ, ਉਹਨਾਂ ਨੂੰ ਅਸੀਂ ਆਮ ਪਬਲਿਕ ਵੀ ਲਈ ਵੀ ਉਹ ਵੈਲੀਡੇਟ ਕਰਾ ਕੇ, ਸਟੈਂਡਰਡਾਈਜ਼ ਕਰਕੇ ਉਹ ਵਰਤਾਂਗੇ।
ਤੇ ਇਹ ਸੀ ਡਾਇਰੈਕਟਰ ਸਾਹਿਬ, ਜਿਨ੍ਹਾਂ ਨੇ ਕਿਹਾ ਹੈ ਕਿ ਇਸ ਵਾਰ ਜਿਹੜਾ ਹੈ ਬਾਗਬਾਨੀ ਵਿਭਾਗ ਨੇ ਇੱਕ ਨਵੀਂ ਪਹਿਲ ਕੀਤੀ ਹੈ ਤੇ ਜਿਹੜੇ ਕਿਸਾਨਾਂ ਕੋਲ ਕੀਨੂ ਹੈ ਛੋਟੇ ਆਕਾਰ ਦਾ, ਖਾਸ ਕਰਕੇ ਜਿਹਦਾ ਆਮ ਤੌਰ ਤੇ ਮੰਡੀ 'ਚ ਕੋਈ ਰੇਟ ਨਹੀਂ ਲੱਗਦਾ, ਤੇ ਬਾਗਬਾਨੀ ਵਿਭਾਗ ਇਸ ਕਿੰਨੂ ਨੂੰ ਖਰੀਦੇਗਾ ਤੇ ਕਿਸਾਨ ਉਹਨਾਂ ਨਾਲ ਸੰਪਰਕ ਕਰ ਸਕਦੇ ਨੇ ਤੇ ਜਿਹਦੇ ਨਾਲ ਕਿ ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇਗਾ। ਸੁਖਵਿੰਦਰ ਸਿੰਘ, ABP Sanjha, Mohali.